ਅੱਜ ਤੁਹਾਨੂੰ ਉਹ ਕਿਲ੍ਹਾ ਦਿਖਾਉਣਾ ਜਿਹਦੀ ਨੀਂਹ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਪਣੇ ਹੱਥਾਂ ਦੇ ਨਾਲ ਰੱਖੀ ਸੀ। ਵਣਜਾਰਾ ਸਿੱਖਾਂ ਨੇ ਇਹ ਕਿਲ੍ਹਾ ਬਣਾਇਆ ਸੀ। ਅੱਜ ਬੇਸ਼ੱਕ ਇਸ ਕਿਲ੍ਹੇ ਦੀਆਂ ਨੀਹਾਂ ਹੀ ਬਚੀਆਂ, ਪਰ ਪਤਾ ਨਹੀਂ ਉਹ ਕਿੰਨੇ ਪੱਥਰ ਅੱਜ ਵੀ ਮੌਜੂਦ ਆ ਜਿਨ੍ਹਾਂ ਨੂੰ ਗੁਰੂ ਸਾਹਿਬ ਦਾ ਹੱਥ ਲੱਗਿਆ ਹੋਊਗਾ। ਜਦੋਂ ਤੁਸੀਂ ਕਿਲ੍ਹੇ ਦੀ ਪੂਰੀ ਡਿਟੇਲ ਜਾਣੋਗੇ ਨਾ, ਤੇ ਤੁਹਾਨੂੰ ਇਹ ਪਤਾ ਲੱਗੂਗਾ ਵੀ ਯੁੱਧ ਕਲਾ ਦੇ ਵਿੱਚ ਕਿੰਨੇ ਨਿਪੁੰਨ ਸੀ ਗੁਰੂ ਸਾਹਿਬ, ਕਿ ਇਹ ਕਿਲ੍ਹਾ ਪਹਾੜੀ ਦੀ ਚੋਟੀ ਤੇ ਕਿਸ ਵਿਉਂਤਬੰਦੀ ਦੇ ਨਾਲ ਬਣਾਇਆ। ਆਜੋ ਇਤਿਹਾਸਕ ਤੱਥਾਂ ਤੇ ਪੂਰੀ ਡਿਟੇਲ ਦੇ ਨਾਲ ਇਸ ਗੋਬਿੰਦਗੜ੍ਹ ਕਿਲ੍ਹੇ ਦੇ ਆਪਾਂ ਦਰਸ਼ਨ ਕਰਦੇ ਹਾਂ। ਤੇ ਤੁਹਾਡਾ ਫਰਜ਼ ਪਤਾ ਕੀ ਬਣਦਾ, ਤੁਸੀਂ ਨਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਜਿਹੜੀਆਂ ਸਾਡੀਆਂ ਨਿਸ਼ਾਨੀਆਂ ਅਲੋਪ ਹੋ ਰਹੀਆਂ ਨਾ, ਉਹ ਅਲੋਪ ਨਾ ਹੋਣ, ਉਹ ਐਵੇਂ ਜਿਉਂ ਕਾ ਤਿਉਂ ਬਚਣ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੇ ਕਿ ਸਾਡੇ ਪੁਰਖੇ ਕੌਣ ਸੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਉਸ ਕਿਲ੍ਹੇ 'ਚ ਲੈ ਕੇ ਆ ਗਿਆ ਜਿਹੜਾ ਸਿੱਖ ਕਿਲ੍ਹਾ ਵਾ, ਜਿਹਦੀ ਨੀਂਹ ਦੱਸਿਆ ਜਾਂਦਾ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਰੱਖੀ ਸੀ। ਇਸ ਵਕਤ ਆ ਉੱਚੀ ਪਹਾੜੀ ਤੇ ਚੜ੍ਹ ਕੇ ਚੱਲੇ ਆ। ਇਸ ਨੂੰ ਮੈਂ ਦੱਸਦਾ ਹੈ ਕਿੱਥੇ ਆ, ਹਿਮਾਚਲ ਪ੍ਰਦੇਸ਼ ਦੇ ਵਿੱਚ ਜ਼ਿਲ੍ਹਾ ਮੰਡੀ, ਗਰਵਾਸੜਾ ਨਾਂ ਦਾ ਮਤਲਬ ਇੱਕ ਕਸਬਾ, ਰਿਵਾਲਸਰ ਤੋਂ ਕਹਿ ਸਕਦੇ ਹਾਂ ਕਿ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਆ। ਪਰ ਇਹ ਥਾਂ ਨੂੰ ਲੱਭਣਾ ਔਖਾ ਵਾ, ਬਹੁਤ ਘੱਟ ਲੋਕ ਇੱਥੇ ਆਏ ਆ। ਸਾਨੂੰ ਇਸ ਬਾਰੇ ਸਰਦਾਰ ਗਗਨਦੀਪ ਸਿੰਘ ਜੀ ਨੇ ਦੱਸਿਆ ਸੀ। ਮੈਂ ਕਿਹਾ ਵੀ ਫਿਰ ਆਪਾਂ ਜਾ ਕੇ ਆਉਣਾ ਫਰਜ਼ ਬਣਦਾ ਵਾ। ਤੇ ਸਿੱਖ ਕਿਲ੍ਹਾ ਵਾ, ਪਰਲੇ ਪਾਸੇ ਤੁਹਾਨੂੰ ਉੱਪਰ ਹਰੀਆਂ ਭਰੀਆਂ ਵਾਦੀਆਂ ਨਜ਼ਰ ਆ ਜਾਣਗੀਆਂ, ਪਹਾੜੀਆਂ ਦੇ ਵਿੱਚ ਘਿਰਿਆ ਹੋਇਆ ਗੜਵਾਸੜਾ। ਤੇ ਇਹਦੇ ਨਾਲ ਇੱਥੇ ਥੱਲੇ ਵਾਲੇ ਪਹਾੜੀ ਦੇ ਥੱਲੇ ਗੁਰਦੁਆਰਾ ਸਾਹਿਬ ਵੀ ਆ, ਜਿਹਦਾ ਨਾਂ ਹੈਗਾ ਵਾ gur kotha, ਪਿੰਡ ਆ gur kotha ਗੁਰਦੁਆਰਾ ਸਾਹਿਬ ਦਾ ਵੀ ਨਾਮ ਆ। ਆਪਾਂ ਤਾਂ ਚੱਲਦੇ, ਅਸਲ 'ਚ ਕਿਲ੍ਹੇ ਦਾ ਨਾਂ ਹੈਗਾ ਵਾ ਗੋਬਿੰਦਗੜ੍ਹ ਕਿਲ੍ਹਾ। ਗੋਬਿੰਦਗੜ੍ਹ ਕਿਲ੍ਹੇ ਤੋਂ ਕੋਈ ਨਹੀਂ ਇੱਥੇ ਦੱਸ ਸਕਦਾ ਕਿਉਂਕਿ ਪਤਾ ਘੱਟ ਆ। ਤੇ ਅਸੀਂ ਗਰਵਾਸੜਾ ਜਦੋਂ ਨਾਂ ਲੈਂਦੇ ਆ ਤਾਂ ਉਹ ਫਿਰ ਸਮਝ ਜਾਂਦੇ। ਥੱਲੇ ਗੱਡੀ ਰੋਕਤੀ, ਅਸੀਂ ਕਾਫੀ ਉਚਾਈ ਤੇ ਆ, ਹੁਣ ਟਰੈਕਿੰਗ ਕਰਕੇ ਉੱਪਰ ਨੂੰ ਜਾਣਾ ਪਊਗਾ। ਸਤਾਰ੍ਹਵੀਂ ਸਦੀ ਦਾ ਬਣਿਆ ਹੋਇਆ ਕਿਲ੍ਹਾ, ਸਤਾਰਾਂ ਸੌ ਨੌ ਤੋਂ ਲੈ ਕੇ ਸਤਾਰਾਂ ਸੌ ਸੋਲਾਂ ਤੱਕ ਬੰਦਾ ਸਿੰਘ ਬਹਾਦਰ ਜੀ ਨੇ ਇਸ ਕਿਲ੍ਹੇ ਨੂੰ ਵਰਤਿਆ ਸੀ। ਆਓ ਚੱਲੀਏ ਤੁਹਾਨੂੰ, ਆਜੋ। ਕਾਫੀ ਪਹਾੜੀ ਤੇ ਆਪਾਂ ਚੜ੍ਹ ਕੇ ਜਾ ਰਹੇ ਹਾਂ ਇਸ ਵਕਤ। ਵਣਜਾਰਾ ਸਿੱਖ ਸੀ ਨਾ ਜੋ, ਉਸ ਸਮੇਂ ਦੁਨੀਆ ਦੇ ਸਭ ਤੋਂ ਤਕੜੇ ਅਮੀਰਾਂ ਦੇ ਵਿੱਚ ਆਉਂਦੇ ਸੀ। ਗਨ ਪਾਊਡਰ ਦਾ ਕੰਮ ਕਰਦੇ ਸੀ, ਜਿਨ੍ਹਾਂ ਦਾ ਕੰਮ ਕਿਲ੍ਹਿਆਂ ਦਾ ਨਿਰਮਾਣ ਕਰਨਾ ਤੇ ਬਰੂਦ ਸਪਲਾਈ ਕਰਨਾ ਸੀਗਾ ਉਸ ਸਮੇਂ। ਤੇ ਉਹਨਾਂ ਨੇ ਫਿਰ ਖੁੱਲ੍ਹ ਕੇ ਬੰਦਾ ਸਿੰਘ ਬਹਾਦਰ ਦਾ ਸਾਥ ਦਿੱਤਾ ਸੀ ਤੇ ਉਸ ਵੇਲੇ ਦਾ ਕਿਲ੍ਹਾ ਵਾ। ਆਓ ਚੱਲਦੇ ਹਾਂ ਤਾਂ ਵਾਲੇ ਪਾਸੇ। ਕਾਫੀ ਠੰਡੀ ਹਵਾ ਆ ਰਹੀ ਹੈ, ਧੁੱਪ ਚਮਕਦੀ ਆ ਪਰ ਠੰਡੀ ਹਵਾ ਆ ਰਹੀ ਆ। ਆ ਸਿਉਂਆਂ ਦੇ ਬੂਟੇ ਲੱਗੇ ਹੋਏ ਆ ਕਾਫੀ ਉਤਲੇ ਪਾਸੇ। ਚੱਲ ਗਿਆ ਜੋ ਚੱਲ ਗਏ, ਹੋਰ ਵੀ ਗੱਲਾਂ ਬਾਤਾਂ ਆਪਾਂ ਕਰਦੇ ਜਾਂਦੇ ਆ। ਕਾਫੀ ਸਫ਼ਰ ਲੰਬਾ ਵਾ, ਹਜੇ ਆਪਾਂ ਪਹੁੰਚੇ ਨਹੀਂਗੇ। ਹਜੇ ਸਾਨੂੰ ਰਾਹ ਵੀ ਕਨਫਰਮ ਨਹੀਂ ਲੱਗ ਰਿਹਾ ਵੀ ਕਿਹੜੇ ਕਿਸ ਪਾਸੇ ਦੀ ਅਸੀਂ ਜਾ ਰਹੇ ਹਾਂ। ਇੱਧਰ ਖਾਈ ਆ ਗਈ, ਇੱਧਰ ਪਹਾੜੀ ਆ ਗਈ ਤੇ ਵਿਚਕਾਰ ਆਪਾਂ ਘਿਰੇ ਹੋਏ ਆ।
ਕਿਉਂਕਿ ਇੱਕ ਡੰਡੀ ਆ ਪਗਡੰਡੀ, ਉਹਨੂੰ ਉਹਨੂੰ ਫੋਲੋ ਕਰਕੇ ਜਾ ਰਹੇ ਆ। ਜਿਹੜੇ ਸਿਕਲੀਗਰ ਸਿੱਖ ਸੀ ਉਹ ਤਾਂ ਬਣਾਉਂਦੇ ਸੀ ਹਥਿਆਰ, ਤੇ ਵਣਜਾਰਾ ਸਿੱਖ ਸੀ ਇਹ ਮਤਲਬ ਫਾਈਨਾਂਸ ਕਰਦੇ ਸੀ, ਕਿਲ੍ਹੇ ਵਗੈਰਾ ਬਣਾਉਂਦੇ ਸੀਗੇ ਬੰਦਾ ਸਿੰਘ ਬਹਾਦਰ ਨੂੰ, ਮਤਲਬ ਕਿਉਂਕਿ ਉਸ ਸਮੇਂ ਸਭ ਤੋਂ ਵੱਡੀ ਤਾਕਤ ਸੀ ਮੁਗਲ, ਤੇ ਮੁਗਲਾਂ ਨਾਲ ਮੱਥਾ ਫਿਰ ਉਸ ਤੋਂ ਵੀ ਵੱਡੀ ਤਾਕਤ ਖਾਲਸਾ ਫੌਜ ਹੀ ਸੀ ਜਿਹੜੀ ਕਿ ਉਹਨਾਂ ਨਾਲ ਟੱਕਰ ਲੈ ਰਹੀ ਸੀ ਉਸ ਵਕਤ। ਆਓ ਇੱਧਰ ਪਰ ਦੇਖੀਏ ਕਿ ਤੂੰ ਨਿਸ਼ਾਨ ਸਾਹਿਬ ਹੀ ਲੱਗਿਆ, ਜਦੋਂ ਆਪਾਂ ਨੂੰ ਉਹ ਨਜ਼ਰ ਆ ਗਿਆ ਤਾਂ ਆਪਣਾ ਸਮਝ ਲਓ ਮਿਸ਼ਨ ਫਤਿਹ ਹੋ ਜਾਊਗਾ। ਆਪਾਂ ਕਿਲ੍ਹੇ ਦੇ ਕੋਲੇ ਚੱਲਾਂਗੇ, ਫਿਰ ਸਾਈਡ ਤੇ ਨਾ ਬੜਾ ਤੁਰੋ। ਆਓ ਅੱਗੇ ਦੇਖੀਏ, ਕਾਫੀ ਮਿੱਟੀ ਤੇ ਪੱਥਰ ਜਿਹਦਾ ਕਿਲ੍ਹਾ ਵਾ, ਕੱਚਾ ਪੱਕਾ। ਇੱਧਰ ਦਿਖਾ ਦਿਓ ਕਿਸ ਹਿਸਾਬ ਦੀਆਂ ਵਾਦੀਆਂ ਨੇ। ਇੱਧਰਲੇ ਪਾਸੇ ਆਬਾਦੀਆਂ ਆ ਗਈਆਂ, ਆਪਾਂ ਡਰੋਨ ਚਲਾ ਕੇ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਹਾਂ, ਤਾਂ ਵਾਲੇ ਪਾਸੇ ਚੱਲੇ ਆ, ਖਾਲਸਾ ਦਾ ਖਾਲਸੇ ਦਾ ਕਿਲ੍ਹਾ। ਯਾਰ ਉਦੋਂ ਕਿੰਨਾ ਯਾਰ ਮਨ ਨੂੰ ਖੁਸ਼ੀ ਹੁੰਦੀ ਹੈ ਯਾਰ, ਗੁਰੂ ਗੋਬਿੰਦ ਸਿੰਘ ਜੀ ਨੇ ਇਸ ਕਿਲ੍ਹੇ ਦੀ ਨੀਂਹ ਰੱਖੀ ਸੀ। ਵੀ ਇੱਥੇ ਉਦੋਂ ਬਾਅਦ ਦੇ ਵਿੱਚ ਬੰਦਾ ਸਿੰਘ ਬਹਾਦਰ ਨੇ ਮਤਲਬ ਇਹਨਾਂ ਦਾ ਮਤਲਬ ਵਰਤੋਂ ਕੀਤੀ ਸੀ। ਗੋਪੀ ਵੀਰੇ ਇੱਧਰ ਦੀ ਆਉਣਾ ਪਊਗਾ ਮੈਨੂੰ ਲੱਗਦਾ, ਤੁਸੀਂ ਆ ਜਾਓ। ਆਪਾਂ ਨੂੰ ਇੱਥੋਂ ਦਿਸਣੇ ਸ਼ੁਰੂ ਹੋ ਚੁੱਕੇ ਮਤਲਬ ਆਸਾਰ, ਜਿਹੜੀ ਚੋਟੀ ਆ ਵੱਡੀ। ਆਜੋ ਤੁਰਿਓ ਸਿੱਧੇ ਹੀ ਆਜੋ ਇੱਥੋਂ ਦੀ। ਰਾਹ ਬਣਿਆ ਹੋਇਆ ਵਾ, ਮਤਲਬ ਕਿ ਡੰਡੀ ਦਾ ਰੂਪ ਦੇ ਵਿੱਚ ਰਾਹ ਬਣਿਆ ਹੈਗਾ। ਵੀ ਇਹ ਤਕਰੀਬਨ ਦੱਸਿਆ ਜਾਂਦਾ ਵੀ ਵਣਜਾਰਾ ਸਿੱਖਾਂ ਦੇ ਤਿੰਨ ਸੌ ਸੱਠ ਦੇ ਨੇੜੇ ਕਿਲ੍ਹੇ ਦੱਸੇ ਜਾਂਦੇ ਆ। ਇੱਕ ਲੜੀ ਦੇ ਰੂਪ ਦੇ ਵਿੱਚ ਸੀ ਇਹ ਕਿਲ੍ਹੇ। ਆਹ ਦੇਖ ਸਕਦੇ, ਇਹ ਗੁਪਤ ਕਿਲ੍ਹੇ ਸੀ। ਹੁਣ ਵੀ ਦੇਖੋ ਕਿੰਨੀਆਂ ਪਹਾੜੀਆਂ ਨੇ, ਚਾਰੇ ਪਾਸੇ ਤੁਹਾਨੂੰ ਪਹਾੜੀਆਂ ਨਜ਼ਰ ਆਉਣਗੀਆਂ, ਪਹਾੜੀਆਂ 'ਚ ਘਿਰਿਆ ਹੋਇਆ। ਤਾਂ ਉਹਨਾਂ ਵੇਲਿਆਂ 'ਚ ਅੱਜ ਤੋਂ ਤਿੰਨ ਸੌ ਸਾਲ ਪਹਿਲਾਂ ਤਾਂ ਕਿੰਨਾ ਮਤਲਬ ਸੰਘਣਾ ਜੰਗਲ ਹੋਊਗਾ, ਕੋਈ ਸੜਕ ਨਹੀਂ ਹੋਣੀ। ਅੱਜ ਵੀ ਉਹ ਕਿਲ੍ਹੇ ਦੀਆਂ ਕੰਧਾਂ ਕੁਝ ਨਜ਼ਰ ਆ ਰਹੀਆਂ ਨੇ। ਆਪਾਂ ਨੂੰ ਉੱਤੇ ਜਾਣਾ ਪਊਗਾ। ਗੋਪੀ ਵੀਰੇ ਆ ਰਿਹਾ ਸਹੀ? ਕੇਰਾ ਮਾੜਾ ਜਿਹਾ ਘੁੰਮ ਕੇ ਦੇਖੀਏ ਜਾਂ ਇੱਥੋਂ ਹੀ ਸਿੱਧਾ ਡਾਇਰੈਕਟ ਹੋ ਜਾਈਏ? ਘੁੰਮ ਲਈਏ ਹੈ ਨਾ, ਆਜੋ ਘੁੰਮ ਕੇ ਦੇਖ ਲਿਆ ਆਜੋ ਇੱਧਰਲੇ ਪਾਸੇ ਆਪਾਂ ਡੰਡੀ। ਕਿਉਂਕਿ ਜਿਹੜੇ ਵਣਜਾਰੇ ਸਿੱਖ ਸੀ ਨਾ, ਲਾਹੌਰ ਦੇ ਕੋਲੇ ਇੱਕ ਮਾਨਕਪੁਰ ਪਿੰਡ ਸੀ, ਉਸ ਕਿਲ੍ਹੇ ਉੱਥੇ ਮੁਲਾਕਾਤ ਹੋਈ ਸੀ ਗੁਰੂ ਨਾਨਕ ਸਾਹਿਬ ਦੇ ਨਾਲ। ਉੱਥੋਂ ਹੀ ਉਹ ਫਿਰ ਵਣਜਾਰਾ ਸਿੱਖ ਸੀ ਜਿਹੜੇ ਗੁਰੂ ਨਾਨਕ ਸਾਹਿਬ ਦੇ ਸਿੱਖ ਬਣ ਗਏ ਸੀਗੇ। ਆਜੋ ਪਗਡੰਡੀ, ਕਿੰਨੀਆਂ ਵਾਦੀਆਂ, ਖੂਬਸੂਰਤ ਵਿਊ। ਥੋੜ੍ਹੇ ਜਿਹੇ ਪੈਰ ਬਚਾ ਕੇ ਤੇ ਉਹ ਨਿਸ਼ਾਨ ਸਾਹਿਬ ਮੈਨੂੰ ਦਿਸਣ ਲੱਗ ਗਿਆ। ਹੈਂ, ਚੱਕਰ ਆਉਣ ਵਾਲੀ ਗੱਲ ਆ ਇੱਧਰਲੇ ਪਾਸੇ ਦੇਖ ਕੇ, ਇੱਕ ਪਾਸੇ ਪਹਾੜ ਤੇ ਇੱਕ ਪਾਸੇ ਖਾਈ ਨਾਲ ਘਿਰਿਆ ਹੋਇਆ। ਇੱਥੋਂ ਤਾਂ ਨੂੰ ਹੋ ਜੀ, ਆਹ ਰਾਹ ਸਹੀ ਆ, ਆਹ ਰਾਹ ਸਹੀ ਆ, ਕਿਉਂਕਿ ਉਹ ਥੱਲੇ ਲੈ ਜਾਊਗਾ। ਥੋੜ੍ਹਾ ਜਿਹਾ ਬਚਾ ਕੇ ਇਹਦੇ ਪੈਰ ਪੂਰ ਪੈਰ ਨਾ ਤਿਲਕ ਜੇ, ਕਿਉਂਕਿ ਇੱਥੋਂ ਤਿਲਕ ਕੇ ਤਾਂ ਉਹ ਥੱਲੇ ਜਾਵਾਂਗੇ ਆਪਾਂ। ਬਹੁਤ ਡੂੰਘੀ ਖਾਈ ਆ। ਆਜੋ ਕੱਲੀਆਂ ਨੀਹਾਂ ਬਚੀਆਂ ਨੇ। Kila Gobindgarh sahib ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ। ਨਿਸ਼ਾਨ ਸਾਹਿਬ ਨਜ਼ਰ ਆ ਰਿਹਾ। ਜਦੋਂ ਨਿਸ਼ਾਨ ਸਾਹਿਬ ਦਿਸ ਜੇ ਉਦੋਂ ਬੰਦਾ ਦੂਣਾ ਤੀਣਾ ਹੋ ਜਾਂਦਾ। ਪਹਾੜੀ ਤੇ ਕਾਫੀ ਉੱਚੀ ਪਹਾੜੀ ਦੇ ਉੱਤੇ ਬਣਿਆ ਹੋਇਆ ਕਿਲ੍ਹਾ ਇਹ। ਆਓ, ਰਠੌੜ, ਪਰਮਾਰ, ਚੌਹਾਨ, ਤੋਮਰ, ਇਹ ਸਭ ਮਤਲਬ ਗੁਰੂ ਸਾਹਿਬ ਦੇ ਸਿੱਖ ਬਣ ਗਏ ਸੀਗੇ। ਜਿਹੜੇ ਵਣਜਾਰਾ ਸਿੱਖ ਸੀ ਨਾ, ਇਹਨਾਂ ਦਾ ਇਤਿਹਾਸ ਪੰਜ ਪੰਜ ਬੀ ਸੀ, ਬਿਫੋਰ ਦਾ ਕ੍ਰਿਸਟ, ਮਤਲਬ ਪੰਜਵੀਂ ਈਸਵੀ ਤੋਂ ਪਹਿਲਾਂ ਦੇ ਮਤਲਬ ਬਣ ਸੀਗੇ ਇਹ, ਇਹਨਾਂ ਦਾ ਇਤਿਹਾਸ ਮਿਲਦਾ। ਆਹ ਕਿਲ੍ਹਾ ਦੇਖੋ ਕਿਰਾ, ਹੋ ਹੋ ਸਾਹ ਚੜ ਗਿਆ। ਆਹ ਨਿਉਆਂ ਤੁਹਾਨੂੰ ਨਜ਼ਰ ਆ ਜਾਣਗੀਆਂ। ਕਾਫੀ ਉਚਾਈ ਤੇ ਆਪਾਂ ਪਹੁੰਚ ਚੁੱਕੇ ਹਾਂ। ਅੱਗੇ ਵੀ ਚੱਲਦੇ ਹਾਂ, ਇੱਥੇ ਹਾਰ ਨਹੀਂ ਮੰਨਣੀ। ਉਹ ਦੇਖੋ ਕਿ ਬਹੁਤ ਲੋਕ ਨਾ ਇੱਥੇ ਨੇੜੇ ਤੇੜੇ ਘਰੇ ਵੀ ਘਰ ਵੀ ਬਣੇ ਹੈ ਨੇੜੇ ਤੇੜੇ। ਕਿਹਾ ਜਾਂਦਾ ਵੀ ਇੱਥੋਂ ਪੱਥਰ ਚੱਕ ਚੱਕ ਕੇ ਲੈ ਗਏ। ਚਾਰੇ ਪਾਸੇ ਪਹਾੜ ਨੇ, ਤਾਂ ਪਹਾੜੀਆਂ ਦੇ ਵਿਚਕਾਰ ਇੱਕ ਉੱਚੀ ਪਹਾੜੀ ਆ ਤੇ ਪਹਾੜੀ ਦੇ ਉੱਤੇ ਆਪਣਾ ਨਿਸ਼ਾਨ ਸਾਹਿਬ ਆ ਤੇ ਸਾਰਾ ਸਮਝ ਲਓ ਕਿ ਹਿਮਾਚਲ ਦਿਸਦਾ।
ਸਾਰਾ ਹਿਮਾਚਲ ਦਿਖਦਾ ਉੱਧਰ ਤੋਂ।
ਇਹ ਇਸ ਵਕਤ ਹੈਗਾ ਮੰਡੀ ਜ਼ਿਲ੍ਹੇ ਦੇ ਵਿੱਚ ਰਿਵਾਲਸਰ ਦੇ ਕੋਲ, ਤੇ ਬਹੁਤ ਸੰਘਣੇ ਸੰਘਣੇ ਘਰ ਆ ਨਾ, ਉੱਤੋਂ ਪਤਾ ਲੱਗਦਾ ਵੀ ਕਿੰਨੀ ਆਬਾਦੀ ਸੰਘਣੀ ਹੈਗੀ ਆ ਇੱਥੇ ਵੀ। ਤੇ ਪਰੇ ਪਹਾੜੀ ਆ ਇੱਕ। ਆਓ ਇੱਧਰਲੇ ਪਾਸੇ ਦੇਖੀਏ। ਆਹ ਜਿਹੜੀਆਂ ਨਿਉਆਂ ਨਾ, ਇਹ ਕਿਲ੍ਹੇ ਦੀਆਂ ਨਿਉਆਂ ਬਚੀਆਂ ਵਾ, ਤਕਰੀਬਨ ਚਾਰ ਚਾਰ ਪੰਜ ਪੰਜ ਫੁੱਟ ਚਾਰੇ ਪਾਸਿਓਂ ਬਚੀਆਂ ਵਾ, ਬਾਕੀ ਸਾਰੀਆਂ ਉਧੇੜ ਕੇ ਲੈ ਗਏ, ਕਿਉਂਕਿ ਕਿਲ੍ਹਾ ਛੋਟਾ ਤਾਂ ਹੋਣਾ ਨੀਗਾ, ਬਹੁਤ ਵੱਡਾ ਕਿਲ੍ਹਾ ਹੋਊਗਾ। ਕਾਹ ਕਾਨਾਂ ਵਿੱਚ ਆਹ ਕਾਈ ਜਿਹੀ ਹੋ ਚੁੱਕੀ ਆ। ਫਿਰ ਮਗਰ ਨੂੰ ਹਟ ਜਾਓ, ਇੱਧਰ ਚੱਲ ਗਏ ਆਪਾਂ। ਜਿਹਦੀ ਨੀਂਹ ਗੁਰੂ ਗੋਬਿੰਦ ਸਿੰਘ ਜੀ ਨੇ ਰੱਖੀ ਸੀ, ਦਸਵੇਂ ਪਾਤਸ਼ਾਹ ਨੇ। ਆਹ ਇੱਧਰਲੇ ਪਾਸੇ ਦਿਖਾ ਦਿਓ, ਪਰਲੇ ਪਾਸੇ ਕਰਕੇ ਨੀਹਾਂ ਤੁਹਾਨੂੰ ਦਿਸ ਜਾਣਗੀਆਂ। ਆਇਓ ਕਿਰਾਂ ਤਾਂ ਵਾਲੇ ਪਾਸੇ ਚੱਲ ਗਏ। ਨਿਸ਼ਾਨ ਸਾਹਿਬ ਲੱਗਿਆ ਹੋਇਆ ਤੁਹਾਨੂੰ ਨਜ਼ਰ ਆ ਜਾਊਗਾ ਸਭ ਤੌਰ ਤੇ। ਆਹ ਦੇਖ ਕੁਛ ਨੀਹਾਂ ਗੋਪੀ ਵੀਰੇ ਆਇਓ ਨੇੜੇ ਕਰਕੇ ਆ ਦਿਖਾ ਦਈਏ ਆਪਾਂ। ਆਹ ਦੇਖੋ ਪੱਥਰ ਬਚੇ ਆ, ਪੱਥਰ ਬਚੇ ਹੋਏ ਆ ਇਸ ਤੇ, ਮਤਲਬ ਹੋਰ ਵੀ ਹੋਣਗੇ, ਮਤਲਬ ਕਾਫੀ ਵੱਡਾ ਆਕਾਰ ਹੋਊਗਾ। ਤੇ ਇਸ ਵਕਤ ਨਿਸ਼ਾਨ ਸਾਹਿਬ ਤੁਹਾਨੂੰ ਚੂ ਹੈ ਬੁਰਜ, ਇਹ ਬੁਰਜਾਂ ਦਾ ਇੱਕ ਰੂਪ ਆ। ਤੇ ਇਧਰਲੇ ਪਾਸੇ ਵਾਦੀ ਹੋ ਗਈ ਸਾਰੀ, ਮਤਲਬ ਇੱਕ ਵੈਲੀ ਇੱਕ ਤਰ੍ਹਾਂ ਵਾਦੀ ਹੋ ਗਈ, ਘਾਟੀ ਹੋ ਗਈ। ਇਧਰਲੇ ਪਾਸੇ ਡੂੰਘਾਈ ਤੱਕ ਨਜ਼ਰ ਮਾਰੋਗੇ ਤਾਂ ਘਾਟੀ ਨਜ਼ਰ ਆਊਗੀ ਤੁਹਾਨੂੰ।
ਬਾਈ ਇਹ ਕਿਲ੍ਹਾ ਵੀ ਮਤਲਬ ਤਾਂ ਹੀ ਬਣਾਇਆ ਗਿਆ ਸੀਗਾ ਵੀ ਉਹ ਤੋਂ ਨਿਗਾਹ ਚਾਰੇ
ਸਾਰੇ ਚਾਰੇ ਪਾਸੇ ਨਿਗਾਹ ਰੱਖੀ ਜਾ ਸਕੇ। ਆਪਾਂ ਮੱਥਾ ਟੇਕ ਦਈਏ ਮਾੜਾ, ਤੇ ਫਿਰ ਵੀ ਆਪਣੇ ਰਾਜਧਾਨੀ ਯਾਰ ਖਾਲਸਾ ਦੀ ਕਹਿ ਸਕਦੇ ਹਾਂ ਕਿ ਰਾਜਧਾਨੀ ਵਰਗਾ ਹੀ ਹੁੰਦਾ ਜਦੋਂ ਕਿਲ੍ਹਾ ਬਣ ਗਿਆ। ਵਾਹਿਗੁਰੂ ਜੈ ਪਾਤਸ਼ਾਹ।
ਚੜ੍ਹਦੀ ਕਲਾ। ਵੀ ਗੱਲ ਹੈਗੀ ਏ, ਬੰਦਾ ਸਿੰਘ ਬਹਾਦਰ ਦੀ ਰਾਜਧਾਨੀ ਲੋਹਗੜ੍ਹ ਸੀ। ਬਹੁਤ ਸਭ ਤੋਂ ਵੱਡਾ ਕਿਲ੍ਹਾ ਦੁਨੀਆ ਦਾ ਮੰਨਿਆ ਗਿਆ ਵਾ ਲੋਹਗੜ੍ਹ, ਜਿਹਦੇ ਅੰਡਰ ਬਹੁਤ ਸਾਰੇ ਕਿਲ੍ਹੇ ਆ ਜਾਂਦੇ ਸੀ, ਖੂਹ ਆ ਜਾਂਦੇ ਸੀ, ਫੌਜਾਂ ਆ ਜਾਂਦੀਆਂ ਸੀ। ਬੰਦਾ ਸਿੰਘ ਬਹਾਦਰ ਕੋਲੇ ਪੰਜ ਸੌ ਘੋੜਸਵਾਰ ਸੀ ਤੇ ਰਫਲਾਂ ਹੁੰਦੀਆਂ ਸੀ। ਰਫਲ ਉਦੋਂ ਸਮੇਂ ਦੋ ਸੌ ਦੀ ਹੁੰਦੀ ਸੀ, ਖੂਹ ਉਸ ਸਮੇਂ ਪੰਜ ਸੌ ਦਾ ਲੱਗਦਾ ਸੀ ਤੇ ਜਿਹੜੀ ਜ਼ਮੀਨ ਸੀ ਉਹ ਇੱਕ ਰੁਪਈਆ ਏਕੜ ਦੇ ਹਿਸਾਬ ਨਾਲ ਸੀ। ਖੂਹ ਦਾ ਮੁੱਲ ਜ਼ਿਆਦਾ ਸੀਗਾ, ਰਫਲ ਦੋ ਸੌ ਦਾ ਸੀ, ਘੋੜਾ ਵੀ ਬਹੁਤ ਮਹਿੰਗਾ ਸੀਗਾ, ਤਕਰੀਬਨ ਹਜ਼ਾਰ ਦੇ ਨੇੜੇ ਦੱਸਦੇ ਆ ਵੀ ਘੋੜਾ ਦਾ ਮੁੱਲ ਹੁੰਦਾ ਸੀਗਾ। ਇਸ ਵਕਤ ਉੱਚੀ ਵਾਦੀ ਦੇ ਉੱਤੇ ਖੜ੍ਹੇ ਆ ਆਪਾਂ। ਇਹ ਨਿਸ਼ਾਨ ਸਾਹਿਬ ਝੁਲਦਾ ਤੁਹਾਨੂੰ ਦਿਸ ਰਿਹਾ ਹੋਊਗਾ। ਆ ਪੱਥਰ, ਆ ਨੀਹਾਂ, ਇਹ ਸਾਰੀਆਂ ਸਿੱਖ ਰਾਜ ਕਿਲ੍ਹੇ ਦੀਆਂ ਨੀਹਾਂ ਨੇ। ਪਰ ਵੱਡੀ ਦੁੱਖ ਵਾਲੀ ਗੱਲ ਇਹ ਲੱਗੀ ਕਿ ਆਪਣੇ ਕਿਲ੍ਹੇ ਨੂੰ ਸੰਭਾਲਣ ਵਾਲਾ ਹੀ ਕੋਈ ਨਹੀਂ ਯਾਰ। ਇੱਥੇ ਆਉਂਦੇ ਵੀ ਘੱਟ ਆ, ਪਤਾ ਹੀ ਨਹੀਂ। ਬਹੁਤ ਤੁਹਾਡੇ ਦਰਸ਼ਕ ਆਪਣੇ ਨਾਲ ਜੁੜੇ ਹੋ ਤੁਸੀਂ, ਬਹੁਤਿਆਂ ਨੂੰ ਪਤਾ ਹੋਊਗਾ ਇਹ ਕਿਲ੍ਹੇ ਦੇ ਬਾਰੇ ਪਤਾ ਨਹੀਂ ਹੋਣਾਗਾ, ਹਨਾ। ਤੇ ਇਹ ਤੁਹਾਡੀ ਮੁਹੱਬਤ ਆ ਕਿ ਆਪਾਂ ਕੋਈ ਨਾ ਕੋਈ ਚੀਜ਼ ਲੱਭਦੇ ਰਹਿੰਦੇ ਆ ਇਹ ਜੀ, ਤੇ ਸੰਭਵ ਹੋ ਜਾਂਦਾ। ਆਜੋ ਇੱਧਰਲੇ ਪਾਸੇ ਚੱਲ ਗਏ, ਦੇਖੀਏ। ਆਹ ਦੇਖਿਓ ਗੁਰੂ ਇੱਧਰ ਨੂੰ। ਗੁਰੂ ਗੋਬਿੰਦ ਸਿੰਘ ਜੀ ਨੇ ਨੀਂਹ ਰੱਖੀ ਸੀ। ਉਸ ਤੋਂ ਬਾਅਦ ਸਾਂਭਿਆ ਸਿੱਖ ਫੌਜਾਂ ਨੇ ਸੀ ਸਤਾਰਾਂ ਸੌ ਨੌ ਤੋਂ ਲੈ ਕੇ ਸਤਾਰਾਂ ਸੌ ਸੋਲਾਂ ਤੱਕ, ਬੰਦਾ ਸਿੰਘ ਦੀ ਬਹਾਦਰ ਦੀ ਸ਼ਹੀਦੀ ਤੱਕ ਇਹ ਕਿਲ੍ਹਾ ਨੂੰ ਮਤਲਬ ਸਾਂਭਿਆ ਸੀ, ਵਰਤਿਆ ਸੀਗਾ ਮੁਗਲਾਂ ਖਿਲਾਫ ਬੰਦਾ ਸਿੰਘ ਬਹਾਦਰ ਨੇ। ਜਿਹੜੇ ਵਣਜਾਰਾ ਸਿੱਖ ਸੀਗੇ, ਇਹਨਾਂ ਨੂੰ ਫਿਰ ਅੰਗਰੇਜ਼ਾਂ ਨੇ ਵੀ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਮੁਗਲਾਂ ਵੇਲੇ ਤਾਂ ਵੈਰ ਪਈ ਗਿਆ ਸੀ। ਇਹਨਾਂ ਦੇ ਵਪਾਰ ਖਤਮ ਕਰਨ ਲਈ ਕੀ ਕੀਤਾ ਗਿਆ ਕਿ ਐਸੇ ਟੈਕਸ ਲਾਏ ਗਏ ਵੀ ਇਹਨਾਂ ਦੇ ਕੰਮ ਨੂੰ ਅਸਲ ਦੇ ਵਿੱਚ ਨਾ ਗੈਰ ਕਾਨੂੰਨੀ ਘੋਸ਼ਿਤ ਕਰਤਾ ਗਿਆ, ਉਹ ਕੰਮ ਹੀ ਖਤਮ ਹੋ ਗਿਆ। ਇੱਥੇ ਖੂਹ ਹੋ ਸਕਦਾ ਸੀ ਕਿ ਥੱਲੇ ਧਸਿਆ ਹੋਇਆ ਵਾ ਕੁਛ ਵੀ, ਬੋਲੀ ਟਾਈਪ ਵੀ ਕੁਛ ਹੋ ਸਕਦਾ ਸੀ ਇਸ ਥਾਂ ਦੇ ਉੱਤੇ, ਪਰ ਇਸ ਵਾਰ ਸਮਝ ਨਹੀਂ ਆ ਰਿਹਾ। ਤੇ ਇਸ ਤਰੀਕੇ ਨਾਲ ਫਿਰ ਵਣਜਾਰਾ ਸਿੱਖ ਬਹੁਤ ਗਰੀਬ ਹੋ ਗਏ। ਜਿੱਥੇ ਜਿੱਥੇ ਵੀ ਗੁਰੂ ਗੋ ਨਾਨਕ ਸਾਹਿਬ ਗਏ, ਪਹਿਲੀ ਪਾਤਸ਼ਾਹੀ ਗਈ, ਉੱਥੇ ਉੱਥੇ ਵਣਜਾਰਾ ਸਿੱਖ ਨੂੰ ਨਜ਼ਰ ਆਉਣਗੇ। ਬੇਸ਼ੱਕ ਉਹਨਾਂ ਦਾ ਪਹਿਰਾਵਾ ਸਿੱਖੀ ਵਾਲਾ ਨਾ ਰਿਹਾ ਹੋਵੇ, ਬੋਲੀ ਪੰਜਾਬੀ ਨਾ ਰਹੀ ਹੋਵੇ, ਪਰ ਉਹ ਆਪਦੇ ਆਪ ਨੂੰ ਸਿੱਖ ਮੰਨਦੇ ਆ, ਭਾਵੇਂ ਉਹ ਕਰਨਾਟਕਾ ਹੋਵੇ, ਮਤਲਬ ਜਿੱਥੇ ਵੀ ਗੁਰੂ ਨਾਨਕ ਸਾਹਿਬ ਜੀ ਗਏ ਆ ਕਿਸੇ ਵੀ ਧਰਤੀ ਤੇ, ਉੱਥੇ ਉੱਥੇ ਵਣਜਾਰੇ ਸਿੱਖਾਂ ਦਾ ਨਿਸ਼ਾਨ ਮਿਲਦੇ ਨੇ। ਸਿਕਲੀਗਰ ਸਿੱਖਾਂ ਦੇ ਵੀ ਨਿਸ਼ਾਨ ਮਿਲਦੇ ਨੇ। ਮੱਧ ਪ੍ਰਦੇਸ਼, ਮਹਾਰਾਸ਼ਟਰ ਦੇ ਵਿੱਚ ਆਮ ਤੌਰ 'ਤੇ ਮਿਲ ਜਾਂਦੇ ਨੇ, ਮਤਲਬ ਉਹ ਪਾਏ ਜਾਂਦੇ, ਉਹ ਕਹਿ ਸਕਦੇ ਆ ਕਿ ਉਹ ਆਪਦੀ ਮਤਲਬ ਗਵਾਹੀ ਭਰਦੇ ਆ, ਪਰ ਉਹਨਾਂ ਦੇ ਸਮਾਂ ਪੈ ਗਿਆ, ਪ੍ਰਚਾਰ ਦੀ ਕਮੀ ਰਹੀ ਹੈ ਨਾ, ਉਹਨਾਂ ਤੱਕ ਪਹੁੰਚ ਨਾ ਹੋਈ, ਗਰੀਬੀ ਦੀ ਹਾਲਤ ਹੋ ਗਈ, ਕਿਸੇ ਨੇ ਪੁੱਛ ਦੱਸ ਨਾ ਕੀਤੀ। ਸਿਕਲੀਗਰ ਸਿੱਖਾਂ ਦਾ ਵੀ ਇਹੀ ਹੋ ਹਾਲ ਹੋਇਆ। ਭਾਵੇਂ ਉਹਨਾਂ ਤੋਂ ਤੋਪਾਂ ਬਣਵਾ ਲਓ, ਅੱਜ ਵੀ ਉਹ ਪਰਿਵਾਰ ਐਸੇ ਆ ਕਿ ਤੁਸੀਂ ਉਹਨਾਂ ਨੂੰ ਮਿਲੋਗੇ ਨਾ, ਉਹਨਾਂ ਨੂੰ ਸਹੂਲਤਾਂ ਦਿੱਤੀਆਂ ਜਾਣ, ਭਾਵੇਂ ਤੁਸੀਂ ਤੋਪਾਂ ਬਣਾ ਲਓ, ਇੰਨੇ ਦਿਮਾਗ ਰੱਖਦੇ ਆ ਉਹ। ਮਤਲਬ ਉਦੋਂ ਬਾਅਦ ਦੇ ਵਿੱਚ ਫਿਰ ਸਰਕਾਰਾਂ ਬਦਲਦੀਆਂ ਗਈਆਂ ਤੇ ਜਰਾਇਮ ਪੇਸ਼ਾ ਕੌਮ ਦੇ ਵੀ ਖਿਤਾਬ ਮਿਲੇ। ਪਰ ਇਹ ਸਿੱਖ ਰਾਜ ਦਾ ਕਿਲ੍ਹਾ ਸੀ ਜਿਹੜਾ ਤੁਸੀਂ ਵੇਖ ਰਹੇ ਹੋ ਵਾਦੀਆਂ ਦੇ ਵਿੱਚ, ਜਿਹਦੀ ਨੀਂਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਰੱਖੀ ਸੀ। ਸੋ ਵੀਡੀਓ ਲਾਜ਼ਮੀ ਚੰਗੀ ਲੱਗੀ ਹੋਊਗੀ, ਕਿਉਂਕਿ ਗੱਲ ਆਪਣੇ ਇਤਿਹਾਸ ਦੀ ਸੀ ਤੇ ਬਾਈ ਸੋਨੀ ਨਾਲ ਆਇਆ ਸੀਗਾ। ਤਾਂ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।